ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਜ਼ਿਲ੍ਹਾ ਫਿਰੋਜ਼ਪੁਰ ਦੀ ਬਿਰਧ ਮਹਿਲਾ ਤੋਂ ਉਸ ਦੇ ਆਪਣਿਆਂ ਨੇ ਹੀ ਖੋਹੇ ਜ਼ਮੀਨ ਦੇ ਪੈਸੇ, ਮਹਿਲਾ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਨਸਾਫ ਦੀ ਕੀਤੀ ਗਈ ਮੰਗ। ਇਸ ਸੰਬੰਧੀ ਪੀੜਤ ਮਹਿਲਾ ਬਿਰਧ ਵੱਲੋਂ ਸਾਡੇ ਪੱਤਰਕਾਰ ਜਗਤਾਰ ਸਿੰਘ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੇਰੇ ਪਤੀ ਪਿਆਰਾ ਸਿੰਘ ਦੇ ਨਾਮ ਤੇ ਵੀਹ ਮਰਲੇ ਜ਼ਮੀਨ ਸੀ। ਉਹਨਾਂ ਦੱਸਿਆ ਕਿ ਮੈਨੂੰ ਪੈਸਿਆਂ ਦੀ ਜ਼ਰੂਰਤ ਹੋਣ ਕਰਕੇ ਮੈਂ ਉਸ ਜ਼ਮੀਨ ਨੂੰ ਵੇਚ ਦਿੱਤਾ ਗਿਆ ਤਾਂ ਮੇਰੇ ਜੇਠ ਦੇ ਲੜਕਿਆਂ ਵੱਲੋਂ ਮੇਰੇ ਤੋਂ ਧੱਕੇ ਨਾਲ ਪੈਸੇ ਖੋਹ ਲਏ ਗਏ ਹਨ। ਜ਼ਿਲ੍ਹਾ ਫਿਰੋਜ਼ਪੁਰ ਦੇ ਪ੍ਰਸ਼ਾਸਨ ਤੋਂ ਪੀੜਤ ਬਿਰਧ ਮਹਿਲਾ ਵੱਲੋਂ ਇਨਸਾਫ ਲੈਣ ਦੀ ਮੰਗ ਕੀਤੀ ਗਈ। ਜ਼ਿਲ੍ਹਾ ਫਿਰੋਜ਼ਪੁਰ ਤੋਂ ਪੱਤਰਕਾਰ ਜਗਤਾਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਇਹ ਜਗ੍ਹਾ ਬੀਬੀ ਕੀ ਕਿਹਦੀ ਸੀਗੀ?
ਹੈਂ?
ਇਹ ਕਿਹਦੇ ਨਾਂ ਤੇ ਜਗ੍ਹਾ ਸੀਗੀ?
ਇਹ ਉੱਥੇ ਹੀ ਬੜੀ ਸੀ, ਸਾਰੇ ਪਿੰਡ ਨੇ ਸਾਰਾ ਥਾਂ ਵਲਿਆ।
ਨਹੀਂ ਨਹੀਂ, ਵੀ ਇਹ ਚਾਚੇ ਦੇ ਨਾਂ, ਤੇਰੇ ਪਤੀ ਦੇ ਨਾਂ ਤੇ ਸੀਗੀ?
ਹਾਂ।
ਅੱਛਾ।
ਪਿਆਰਾ ਸੋਹਣਾ।
ਪਿਆਰਾ ਸਿੰਘ ਦੇ ਨਾਂ ਤੇ ਸੀਗੀ।